ਅੱਜ ਪਿੰਡ ਸ਼ਾਹਪੁਰ ਜਾਜਨ ਵਿੱਚ ਸਾਵਣ ਮਹੀਨੇ ਦਾ ਪ੍ਰਸਿੱਧ ਤੀਆਂ ਦਾ ਤਿਉਹਾਰ ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਇਸ ਵਿੱਚ ਬਤੌਰ ਮੁੱਖ ਮਹਿਮਾਨ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਗੁਰਦੀਪ ਸਿੰਘ ਰੰਧਾਵਾ ਜੀ ਦੇ ਅਤੀ ਸਤਿਕਾਰਯੋਗ ਮਾਤਾ ਜੀ ਗੁਰਮੀਤ ਕੌਰ ਰੰਧਾਵਾ ਅਤੇ ਉਹਨਾਂ ਦੇ ਧਰਮਪਤਨੀ ਮੈਡਮ ਕੁਲਬੀਰ ਕੌਰ ਰੰਧਾਵਾ ਨੇ ਸ਼ਿਰਕਤ ਕੀਤੀ। ਮਾਤਾ ਗੁਰਮੀਤ ਕੌਰ ਰੰਧਾਵਾ ਅਤੇ ਮੈਡਮ ਕੁਲਬੀਰ ਕੌਰ ਰੰਧਾਵਾ ਦਾ ਪ੍ਰਬੰਧਕ ਬੀਬੀਆਂ ਵੱਲੋਂ ਹਾਰ ਪਾ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪਿੰਡ ਦੀਆਂ ਮਾਤਾਵਾਂ, ਧੀਆਂ, ਨੂੰਹਾਂ ਅਤੇ ਛੋਟੀਆਂ ਬੱਚੀਆਂ ਨੇ ਪੰਜਾਬ ਦਾ ਲੋਕ ਨਾਚ ਗਿੱਧਾ, ਭੰਗੜਾ ਤੇ ਬੋਲੀਆਂ ਪਾ ਕੇ ਇਸ ਤਿਉਹਾਰ ਦਾ ਪੂਰਨ ਆਨੰਦ ਲਿਆ। ਪਿੰਡ ਦੇ ਵਸਨੀਕ ਹਰੇਕ ਭਾਈਚਾਰਾ ਦਾ ਮਨੋਬਲ ਵਧਾਉਣ ਲਈ ਮਾਤਾ ਗੁਰਮੀਤ ਕੌਰ ਰੰਧਾਵਾ ਤੇ ਕੁਲਬੀਰ ਕੌਰ ਰੰਧਾਵਾ ਜੀ ਨੇ ਬੀਬੀਆਂ ਨਾਲ ਨੱਚ ਕੇ ਇਸ ਤਿਉਹਾਰ ਪ੍ਰਤੀ ਜਾਗਰੂਕ ਕੀਤਾ। ਪ੍ਰਬੰਧਕ ਬੀਬੀਆਂ ਵੱਲੋਂ ਮੈਡਮ ਕੁਲਬੀਰ ਕੌਰ ਰੰਧਾਵਾ ਨੂੰ ਫੁਲਕਾਰੀ ਭੇਟ ਕਰਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਮੈਡਮ ਕੁਲਬੀਰ ਕੌਰ ਰੰਧਾਵਾ ਨੇ ਦੱਸਿਆ ਕਿ ਪੰਜਾਬ ਦਾ ਪ੍ਰਸਿੱਧ ਤੀਆਂ ਦਾ ਤਿਉਹਾਰ ਕਰੀਬ ਦੋ ਦਹਾਕੇ ਪਹਿਲਾਂ ਪੰਜਾਬ ਦੇ ਹਰੇਕ ਭਾਈਚਾਰੇ ਦੇ ਲੋਕ ਆਪਸ ਵਿੱਚ ਰਲ ਮਿਲ ਕੇ ਮਨਾਉਂਦੇ ਸਨ, ਪਰ ਉਸ ਸਮੇਂ ਐਂਟਰਟੇਨਮੈਂਟ ਦਾ ਕੋਈ ਵੀ ਸਾਧਨ ਨਹੀਂ ਸੀ ਹੁੰਦਾ, ਜਿਸ ਕਰਕੇ ਪਿੰਡ ਦੀਆਂ ਤੀਆਂ ਤਿਉਹਾਰ ਤੇ ਇਕੱਠੀਆਂ ਹੋ ਕੇ ਬੋਲੀਆਂ, ਗਿੱਧਾ, ਭੰਗੜਾ ਪਾਉਂਦੀਆਂ ਝੂਮਦੀਆਂ ਸਨ ਤੇ ਉੱਥੇ ਹੀ ਚਰਖਾ ਕੱਤ ਕੇ ਆਪਣੇ ਮਨ ਦੇ ਵਲਵਲੇ ਕਰਦੀਆਂ ਸਨ। ਪਰ ਸੋਸ਼ਲ ਮੀਡੀਆ ਦਾ ਜ਼ਮਾਨਾ ਆਉਣ ਕਰਕੇ ਉਹ ਅਲੋਪ ਹੁੰਦਾ ਜਾ ਰਿਹਾ ਹੈ, ਜਿਸ ਕਰਕੇ ਨੌਜਵਾਨ ਪੀੜ੍ਹੀ ਇਹਨਾਂ ਤਿਉਹਾਰਾਂ ਪ੍ਰਤੀ ਨਹੀਂ ਜਾਗਰੂਕ ਸੀ। ਉਹਨਾਂ ਵਿੱਚ ਅਲਖ ਜਗਾਉਣ ਲਈ ਪੰਜਾਬ ਦੇ ਵਿਰਸੇ ਦੀ ਸਾਂਭ ਸੰਭਾਲ ਲਈ ਅਜਿਹੇ ਤਿਉਹਾਰ ਸਾਨੂੰ ਸਾਰਿਆਂ ਨੂੰ ਰਲ ਮਿਲ ਕੇ ਮਨਾਉਣੇ ਚਾਹੀਦੇ ਹਨ, ਜਿਸ ਨਾਲ ਸਾਡੀ ਆਪਸੀ ਸਾਂਝ ਬਰਕਰਾਰ ਰਹੇਗੀ ਤੇ ਸਾਡੀ ਨੌਜਵਾਨ ਪੀੜ੍ਹੀ ਨੂੰ ਪੁਰਾਣੇ ਵਿਰਸੇ ਪ੍ਰਤੀ ਗਿਆਨ ਮਿਲੇਗਾ ਤੇ ਉਹ ਵਿਦੇਸ਼ੀ ਵਿਰਸੇ ਨੂੰ ਛੱਡ ਕੇ ਆਪਣੀ ਪੰਜਾਬੀਅਤ ਵਿਰਸੇ ਨਾਲ ਜੁੜ ਕੇ ਆਪਣੀਆਂ ਇਤਿਹਾਸਕ ਰੀਤੀ ਰਿਵਾਜਾਂ ਨੂੰ ਸਾਂਭ ਕੇ ਰੱਖਣ ਵਿੱਚ ਆਪਣਾ ਅਹਿਮ ਸਹਿਯੋਗ ਪਾਉਣਗੇ। ਮੈਡਮ ਰੰਧਾਵਾ ਨੇ ਕਿਹਾ ਕਿ ਅਗਲੇ ਸਾਲ ਤੋਂ ਇਸ ਤੀਆਂ ਦੇ ਤਿਉਹਾਰ ਉੱਪਰ ਪੰਜਾਬ ਦੇ ਵਿਰਸੇ ਨਾਲ ਸੰਬੰਧਿਤ ਹੋਰ ਵੱਖ-ਵੱਖ ਆਈਟਮਾਂ ਕਰਵਾਈਆਂ ਜਾਣਗੀਆਂ ਤੇ ਉੱਥੇ ਹੀ ਬਲਾਕ ਪੱਧਰ ਤੇ ਕੰਪੀਟੀਸ਼ਨ ਕਰਵਾਏ ਜਾਣਗੇ, ਤਾਂ ਕਿ ਜੋ ਲੋਕ ਆਪਣੇ ਪੰਜਾਬੀ ਵਿਰਸੇ ਤੋਂ ਜਾਣੂ ਨਹੀਂ ਹਨ, ਉਹਨਾਂ ਨੂੰ ਵੀ ਇਹਨਾਂ ਤਿਉਹਾਰਾਂ ਪ੍ਰਤੀ ਜਾਗਰੂਕਤਾ ਮਿਲੇਗੀ। Bureau report, all Punjab news.
ਅੱਜ ਦੇ ਸੰਬੰਧੀ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਜੋ ਸਾਡਾ ਅਲੋਪ ਹੋਇਆ ਵਿਰਸਾ ਸੀਗਾ, ਉਸ ਨੂੰ ਹੀ ਫਿਰ ਤੋਂ ਸੁਰਜੀਤ ਕੀਤਾ ਹੈ। ਇਸ ਦੇ ਬਹੁਤ ਵੱਡਾ ਸਹਿਯੋਗ ਹੈ ਸਾਡੇ ਸਰਦਾਰ ਗੁਰਦੀਪ ਸਿੰਘ ਰੰਧਾਵਾ, ਉਹਨਾਂ ਦੀ ਸੁਪਤਨੀ ਸਰਦਾਰਨੀ ਕੁਲਬੀਰ ਕੌਰ ਜੀ ਦੇ ਨਾਲ ਸਹਿਯੋਗ ਨਾਲ ਅਸੀਂ ਇੱਥੇ ਤੱਕ ਪਹੁੰਚੇ ਇਸ ਮੰਚ ਤੇ। ਸਾਰੀਆਂ ਨੇ ਬਹੁਤ ਹੀ ਮਜ਼ੇਦਾਰ ਗਿੱਧਾ ਭੰਗੜਾ ਨਾਲ ਬਹੁਤ ਵਧੀਆ ਇੰਜੋਏ ਕੀਤਾ ਹੈ। ਚਲੋ ਜੀ, ਬਹੁਤ ਵਧੀਆ ਸੈਲੀਬ੍ਰੇਸ਼ਨ ਹੋਇਆ ਜੀ। ਅੱਗੇ ਵੀ ਇਸੇ ਤਰ੍ਹਾਂ ਹੀ ਕਹਾਂਗੇ ਕਿ ਇਸੇ ਤਰ੍ਹਾਂ ਸਹਿਯੋਗ ਮਿਲਦਾ ਰਹੇ, ਤੇ ਅਸੀਂ ਇਸੇ ਤਰ੍ਹਾਂ ਦਾ ਵੱਡਾ, ਇਹ ਤੋਂ ਵੀ ਵਧੀਆ ਤੇ ਸੋਹਣਾ ਪ੍ਰੋਗਰਾਮ ਕਰ ਸਕੀਏ।
ਅੱਜ ਅਸੀਂ ਸਾਰਿਆਂ ਨੇ ਇੱਥੇ ਬਹੁਤ ਇੰਜੋਏ ਕੀਤਾ। ਸਾਰੇ ਆਪਣੇ ਆਪਣੇ ਘਰਾਂ ਚੋਂ ਇੱਥੇ ਆਏ, ਨੱਚੇ ਟੱਪੇ, ਸਭ ਨੇ ਖੂਬ ਮਸਤੀ ਕੀਤੀ। ਆਪਾਂ ਚਾਹੁੰਦੇ ਕਿ ਹਰ ਸਾਲ ਸਾਡੇ ਪਿੰਡ ਵਿੱਚ ਤੀਆਂ ਇਦਾਂ ਹੀ ਮਨਾਈਆਂ ਜਾਣ ਤੇ ਆਪਾਂ ਸਾਰੇ ਰਲ ਕੇ ਇੱਥੇ ਨੱਚੀਏ ਟੱਪੀਏ, ਗਿੱਧਾ ਪਾਈਏ ਤੇ ਇੰਜੋਏ ਕਰੀਏ। Thank you.
ਜੀ, ਸਾਨੂੰ ਬਹੁਤ ਵਧੀਆ ਲੱਗਾ। ਸਾਡੇ ਵਿੱਚ ਮੈਡਮ ਕੁਲਬੀਰ ਕੌਰ ਨੇ ਸਾਡਾ ਬਹੁਤ ਯੋਗਦਾਨ ਦਿੱਤਾ। ਸਾਡੀਆਂ ਸਾਥੀ ਮੈਡਮ ਜਗਜੀਤ, ਨਰਿੰਦਰ ਕੌਰ ਤੇ ਮੈਡਮ ਰਾਜਵਿੰਦਰ, ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਜੇ। ਸਾਡੇ ਵੀਰ ਤੇਜਿੰਦਰ ਸਿੰਘ, ਉਹਨਾਂ ਦਾ ਬਹੁਤ ਯੋਗਦਾਨ ਸੀ ਸਾਡੇ ਵਿੱਚ।
ਤੇ ਜਿਸ ਤਰ੍ਹਾਂ ਅੱਜ ਧੀਆਂ ਭੈਣਾਂ ਸਾਰੀਆਂ ਅੱਜ ਇਕੱਠੀਆਂ ਹੋਈਆਂ ਹਨਾ, ਇੱਕ ਖੁੱਲ੍ਹ ਕੇ ਇੱਕ ਤੁਹਾਨੂੰ ਨੱਚਣ ਗਾਉਣ ਦਾ ਮੌਕਾ ਮਿਲਿਆ।
ਹਾਂਜੀ।
ਕੀ ਆਉਣ ਵਾਲੀ ਜਿਹੜੀ ਜਨਰੇਸ਼ਨ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਆਉਣ ਵਾਲੀ ਜਨਰੇਸ਼ਨ ਨੂੰ ਬਹੁਤ ਵਧੀਆ ਮੈਸੇਜ ਮਿਲੂਗਾ ਕਿ ਬੱਚੇ ਫੋਨਾਂ ਨਾਲ ਟੁੱਟ ਕੇ ਕੋਈ ਸੱਭਿਆਚਾਰ ਨਾਲ ਜੁੜਨਗੇ। ਸਾਨੂੰ ਬਹੁਤ ਵਧੀਆ ਲੱਗਾ। ਜਿਹੜੇ ਪੇਰੈਂਟਸ ਆਏ ਆ, ਜਿਹੜੇ ਬੱਚਿਆਂ ਦੇ ਮਾਪੇ ਆਏ ਆ, ਉਹ ਵੀ ਕੁਛ ਸੋਚਣਗੇ ਬੱਚਿਆਂ ਬਾਰੇ। ਲੜਕੀਆਂ ਨੂੰ ਘਰੋਂ ਨਿਕਲਣ ਨਹੀਂ ਦਿੱਤਾ ਜਾਂਦਾ। ਅੱਜ ਬੱਚੇ ਆਏ ਆ, ਸਾਨੂੰ ਬਹੁਤ ਵਧੀਆ ਲੱਗਾ, ਬੱਚਿਆਂ ਨੂੰ ਵੀ ਬਹੁਤ ਵਧੀਆ ਲੱਗਾ ਹੋਊਗਾ।
ਇਹ ਬਹੁਤ ਵੱਡਾ ਵਧੀਆ ਉਪਰਾਲਾ ਕੀਤਾ ਬੀਬੀਆਂ ਭੈਣਾਂ ਨੇ। ਮੈਂ ਤੇ ਕਹਿੰਦੀ ਹਾਂ ਵੀ ਹਰ ਸਾਲ ਹੀ ਮਨਾਉਣਾ ਚਾਹੀਦਾ ਆ ਤੇ ਇਹਦੇ ਨਾਲ ਬੱਚੇ ਬੀਬੀਆਂ ਨੂੰ ਖੁੱਲ੍ਹ ਕੇ ਵੇਖੋ ਕਿੰਨਾ ਖੁਸ਼ੀ ਜ਼ਾਹਰ ਕਰਨ ਡੀਆਂ ਆ। ਜਿਹਦੇ ਉਹਨਾਂ ਦੇ ਅੰਦਰ ਵਲਵਲੇ ਹੁੰਦੇ ਆ, ਉਹ ਬਾਹਰ ਨਿਕਲਦੇ ਨੇ ਇੱਥੋਂ ਆਣ ਕੇ। ਮੈਨੂੰ ਤੇ ਬਹੁਤ ਚੰਗਾ ਲੱਗਾ ਇਹ ਪ੍ਰੋਗਰਾਮ ਇਹਨਾਂ ਦਾ।
ਇਹ ਲੱਗਦਾ ਕਿ ਜਿਸ ਤਰ੍ਹਾਂ ਪਿਛਲੇ ਸਮਿਆਂ ਦੇ ਵਿੱਚ ਜਦੋਂ ਲੋਕ ਜਿਹੜੇ ਸਾਵੇਂ ਮਨਾਉਂਦੇ ਸੀ ਹਨਾ, ਅੱਜ ਕੱਲ੍ਹ ਦੀ ਜਿਹੜੀ ਨਵੀਂ ਜਿਹੜੀ ਆਪਣਾ ਜਿਹੜੀ ਹੈਗੀ ਜਨਰੇਸ਼ਨ ਆ, ਇਸ ਸੰਬੰਧ ਚ ਉਹਨਾਂ ਨੂੰ ਪਤਾ ਨਹੀਂ ਸੀ ਤੇ ਲੱਗਦਾ ਵੀ ਸਾਡਾ ਵਿਰਸਾ ਇਹਦੇ ਨਾਲ ਉਹ ਸਾਂਭ ਕੇ ਰੱਖਣਗੇ।
ਬਿਲਕੁਲ ਜੁੜਦਾ ਪਿਆ ਜੀ ਵਿਰਸਾ ਇਹਦੇ ਨਾਲ। ਪਹਿਲਾਂ ਤੇ ਉਦੋਂ ਦੇ ਜ਼ਮਾਨੇ ਵਿੱਚ ਇਹ ਹੁੰਦਾ ਸੀ ਕਿ ਉਦੋਂ ਕੋਈ ਸਾਧਨ ਨਹੀਂ ਸੀ ਹੁੰਦੇ ਸੀ ਹੋਰ ਕੋਈ ਐਂਟਰਟੇਨਮੈਂਟ ਦੇ। ਇਹ ਇੱਕ ਐਂਟਰਟੇਨਮੈਂਟ ਦਾ ਸਾਧਨ ਸੀ ਉਹਨਾਂ ਦੇ ਵਾਸਤੇ। ਤੇ ਦੂਜਾ ਬੀਬੀਆਂ ਭੈਣਾਂ ਸਾਵਣ ਦੇ ਮਹੀਨੇ ਦੇ ਵਿੱਚ ਆਪਣੇ ਪੇਕੇ ਘਰ ਜਾਂਦੀਆਂ ਸੀ ਤੇ ਆਪਣੇ ਜੋ ਆਪਣੇ ਸਹੁਰੇ ਘਰ ਦੀਆਂ ਗੱਲਾਂ ਬਾਤਾਂ ਜੋ ਕੁਛ ਇਸ ਤਰ੍ਹਾਂ ਕਰਕੇ ਆਪਣੇ ਪ੍ਰੋਗਰਾਮ ਇਹੋ ਜਿਹੇ ਕਰਕੇ ਤੇ ਉੱਥੇ ਆਪਣੇ ਇਹੋ ਜਿਹੇ ਵਲਵਲੇ ਬਾਹਰ ਕੱਢਦੀਆਂ ਸੀ, ਜੋ ਉਹਨਾਂ ਦੇ ਮਨਾਂ 'ਚ ਭੜਾਸ ਹੁੰਦੀ ਸੀ ਜਾਂ ਕੋਈ ਗੱਲਬਾਤ ਹੁੰਦੀ ਸੀ। ਤੇ ਅੱਜ ਕੱਲ੍ਹ ਤੇ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਆ ਤੇ ਇਹਦਾ ਅਸਰ ਤੇ ਪੈ ਹੀ ਗਿਆ ਥੋੜ੍ਹਾ ਬਹੁਤਾ।
ਜੋ ਲੋਕ ਧੀਆਂ ਨੂੰ ਬੋਝ ਸਮਝਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਧੀਆਂ ਧੀਆਂ ਤੋਂ ਬਗੈਰ ਤੇ ਘਰ ਸੁੰਨੇ ਆ ਜੀ। ਜਿਨ੍ਹਾਂ ਦੇ ਘਰ ਧੀਆਂ ਨਹੀਂ ਹੈਗੀਆਂ, ਉਹਨਾਂ ਨੂੰ ਪੁੱਛ ਕੇ ਵੇਖੋ ਵੀ ਧੀਆਂ ਦਾ ਕਿੰਨਾ ਘਰ ਦੇ ਵਿੱਚ ਯੋਗਦਾਨ ਆ। ਤੇ ਧੀਆਂ ਤੇ ਜ਼ਰੂਰ ਹੋਣੀਆਂ ਚਾਹੀਦੀਆਂ।
ਇਹਦਾ ਮਤਲਬ ਸੱਚ ਹੈ ਕਿ ਧੀਆਂ ਵਡਾਉਣ ਦੁੱਖ ਤੇ ਜਿਹੜੇ ਹਨਾ।
ਬਿਲਕੁਲ ਬਿਲਕੁਲ ਜੀ, ਮੈਂ ਤੇ ਇਸ ਗੱਲ ਨਾਲ 100%, 101% ਮੇਰਾ ਇਹਦੇ ਨਾਲ ਸਹਿਮਤੀ ਹੈ।
ਅਗਾਂਹ ਨੈਕਸਟ ਹਰ ਸਾਲ ਫਿਰ ਇਸ ਤਰ੍ਹਾਂ ਦੇ ਜਿਹੜੇ ਤਿਉਹਾਰ ਜਿਹੜੇ ਮਨਾਏ।
ਬਿਲਕੁਲ, ਮੈਂ ਤੇ ਕਹਿੰਦੀ, ਮੈਂ ਤੇ ਇਹਨਾਂ ਨੂੰ ਸ਼ਾਬਾਸ਼ ਦਿੰਦੀ ਆ ਕਿ ਇਹਨਾਂ ਨੇ ਪਹਿਲੀ ਵਾਰੀ ਇਹ ਪ੍ਰੋਗਰਾਮ ਕੀਤਾ ਤੇ ਬਹੁਤ ਵਧੀਆ ਕੀਤਾ। ਤੇ ਇਹ ਅਗਲੀ ਵਾਰੀ ਹੋਰ ਇਹਦੇ 'ਚ ਸੁਧਾਰ ਆਏਗਾ, ਇਹਨਾਂ 'ਚ ਹੋਰ ਆਪਾਂ ਕੋਈ ਆਈਟਮਾਂ ਵਧੀਆ ਕਰਾਂਗੇ, ਕੁਛ ਨਾ ਕੁਛ ਹੋਰ ਆਪਾਂ ਕੰਪੀਟੀਸ਼ਨ ਕਰਾਵਾਂਗੇ ਇਹਨਾਂ ਦੇ। ਤੇ ਰੰਧਾਵਾ ਸਾਹਿਬ ਨੂੰ ਵੀ ਮੈਂ ਇਹਦੇ ਬਾਰੇ 'ਚ ਜਾ ਕੇ ਕਹੂੰਗੀ ਵੀ ਇਹਦੇ 'ਚ ਆਪਾਂ ਥੋੜ੍ਹਾ ਜਿਹਾ ਹੋਰ ਹਿੱਸਾ ਪਾਈਏ।